ਹੈਲੋ ਜੀ, ਸਤਿ ਸ੍ਰੀ ਅਕਾਲ ਜੀ, ਮੈਂ ਅਮਨਜੀਤ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਮੈਂ ਚੱਲਿਆ ਘਰ ਛੱਡ ਕੇ।
ਦੀਪੂ ਟਰੰਕ ਖੋਲੀ ਬੈਠਾ, ਮੈਨੂੰ ਬਾਹਲਾ ਸੋਹਣਾ ਲੱਗਦਾ ਜੀ। ਭਾਲੀ ਤਾਂ ਵਿਚਾਰਾ ਆਪਦੇ ਸਰਟੀਫਿਕੇਟ ਜਾਂਦਾ, ਪਰ ਇਹਨੂੰ ਦੇਖ ਕੇ ਮੇਰੀ ਹਾਸੀ ਨਿਕਲੀ ਜਾਂਦੀ ਹੈ। ਜਿਵੇਂ ਕੋਈ ਬੁੜੀ ਨਹੀਂ ਆਪਦਾ ਦਾਜ ਵਾਲਾ ਟਰੰਕ ਖੋਲੀ ਬੈਠੀ ਹੈ, ਖੈਰ ਮੇਰਾ ਟਰੰਕ ਹੈ ਵਿਚਾਰੀ ਦਾ, ਇਹਦੇ ਵਿੱਚ ਇਹ ਆਪਦੇ ਸਰਟੀਫਿਕੇਟ ਸਾਰਾ ਕੁਛ ਰੱਖਦਾ। ਦੇਖੋ ਜੀ।
ਮੈਂ ਚੱਲਿਆ ਘਰ ਛੱਡ ਕੇ।
ਉਹ ਘਰ ਨਾ ਛੱਡ ਕੇ ਜਾ ਮੁੰਡਿਆ ਦੀਪੂ, ਮੈਨੂੰ ਆਖਣਗੇ ਜਵਾਕ ਨੂੰ ਘਰੋਂ ਕੱਢਤਾ। ਮੇਰੇ ਯੂਟਿਊਬਰ ਆਹ YouTube family ਰੁੱਸ ਜੂ ਮੇਰੇ ਨਾਲ ਵੀ ਤੂੰ ਦੀਪੂ ਦਵੱਲ ਤਾਂ ਤੈਨੂੰ ਤਾਂ ਬਾਹਲਾ ਪਿਆਰ ਕਰਦੇ ਆ ਸਾਰੇ। ਹੋਰ ਜੀ ਕਿਵੇਂ ਆ ਜੀ? ਮਾਂ ਪੁੱਤ ਹੱਸ ਖੇਡ ਕੇ ਟਾਈਮ ਪਾਸ ਕਰ ਲੈਂਦੇ ਆ ਜੀ, ਕੀ ਕਰੀਏ, ਜੀ ਲੱਗਿਆ ਰਹਿੰਦਾ ਇੰਨੇ ਨਾਲ। ਇੱਕ ਦੀਪੂ ਦੀਆਂ ਗੱਲਾਂ ਬਾਹਲੀਆਂ ਵਧੀਆ ਹੁੰਦੀਆਂ, ਇਹ ਬਾਹਲੀ ਵਧੀਆ ਪਿਓਰ ਪੰਜਾਬੀ ਜੀ ਬੋਲਦਾ। ਜਿਵੇਂ ਆਪਾਂ ਤਾਂ ਕਹਿੰਦੇ ਆ ਫਲਾਨਾ ਰਾਹ ਜਾਂਦਾ, ਇਹ ਆਖੂ ਫਲਾਨਾ ਰਸਤਾ ਜਾਂਦਾ। ਵੀ ਇਹ ਬਾਹਲੀ ਵਧੀਆ ਪੰਜਾਬੀ ਜੀ ਬੋਲਦਾ, ਮੈਨੂੰ ਫਿਰ ਖੁਸ਼ ਹੋ ਜਾਂਦੀ ਹਾਂ ਮੈਨੂੰ ਦੇਖ ਕੇ। ਤੇ ਹੋਰ ਸਾਰੇ ਦੱਸੋ ਜੀ ਕਿਵੇਂ ਹੋ, ਕਿਵੇਂ ਟੱਪਦਾ ਟਾਈਮ? ਸਾਡਾ ਤਾਂ ਐਂ ਟੱਪੀ ਜਾਂਦਾ ਜੀ ਮਾਂ ਪੁੱਤਾਂ ਦਾ, ਲੜ ਲੈਂਦੇ ਹਾਂ, ਗੱਲਾਂ ਕਰ ਲੈਂਦੇ ਹਾਂ, ਹੱਸ ਖੇਡ ਲੈਂਦੇ ਹਾਂ, ਬਸ ਟਾਈਮ ਪਾਸ ਕਰੀ ਜਾਂਦੇ ਹਾਂ।
ਦਿਲਾਂ ਵਿੱਚ
ਸੁਣਦਾ ਗਾਣੇ ਗਾਉਂਦਾ ਉਹ ਨਾ ਤੂੰ ਫੇਲ ਕਰਦੀ ਕਲਾਕਾਰ। ਦੇਖੋ ਸੱਚੀ ਦੀਪੂ ਗੱਭਰੂ ਵੀ ਹੋ ਗਿਆ ਜੀ। ਮੈਂ ਸੱਚ ਕਹਿਣੀ ਆ, ਮੈਨੂੰ ਇਹ ਗੱਭਰੂ ਨਹੀਂ ਲੱਗਦਾ, ਮੈਨੂੰ ਇਹ ਉਹੀ ਲੱਗਦਾ ਛੋਟਾ ਜਿਹਾ ਸ਼ਰਾਰਤੀ ਜਿਹਾ, ਵੀ ਜਿਵੇਂ ਕਿਤੇ ਘਿਓ ਡੋਲਤਾ, ਕਿਤੇ ਦੁੱਧ ਡੋਲਤਾ, ਕਿਤੇ ਕਟਰੂ ਛੱਡ ਕੇ ਮੈਂਸ ਥੱਲੇ ਪੰਗਾ ਪਾਤਾ। ਇੰਨਾ ਇੱਲਤੀ ਸੀਗਾ ਇਹ ਛੋਟਾ ਹੁੰਦਾ। ਇੱਲਤੀ ਤਾਂ ਹੁਣ ਵੀ ਬਹੁਤ ਹੈ ਜੀ, ਪਰ ਹੁਣ ਤਾਂ ਕੰਮ ਕਰੀ ਜਾਂਦਾ। ਦੇਖੋ ਪਾਰਸਲ ਆ ਨਾ ਜਿਹੜੇ ਵਿਚਾਰਾ, ਪਹਿਲਾਂ ਪਾਰਸਲਾਂ ਦੇ ਦੇਖੋ ਜੀ ਐਡਰੈਸ ਲਿਖ ਕੇ ਹਟਿਆ, ਹੁਣ ਇਹਨਾਂ ਦੇ ਉੱਤੇ ਕੀ ਲਾਈ ਜਾਂਦਾ ਹੁਣ?
QR code.
ਹੁਣ QR code ਲਾਈ ਜਾਂਦਾ ਜੀ ਵਿਚਾਰਾ। ਐ ਖੈਰ ਮੇਰੇ ਨਾਲ ਕੰਮ ਤਾਂ ਕਰਾਉਂਦਾ ਹੈਗਾ, ਪਰ ਥੋੜ੍ਹਾ ਜਿਹਾ ਸ਼ਰਾਰਤੀ ਅਨਸਰ ਤਾਂ ਇਹ ਹੈਗਾ ਗਾ। ਬਹਿਬਤਾਂ ਕਰੇ ਬਿਨਾਂ ਤਾਂ ਇਹਨੂੰ ਰੋਟੀ ਚੰਗੀ ਲੱਗਦੀ ਨਹੀਂ। ਕਿਵੇਂ ਆ?
ਸਹੀ।
ਗਲਤ ਕਰਨਾ
ਨਾ, ਅਸੀਂ ਤਾਂ ਸਿੱਧੇ ਸਾਦੇ ਬੰਦੇ ਆ, ਭੋਲੀ ਨੇ ਬਦਨਾਮ ਕਰ ਰੱਖਿਆ ਸਾਨੂੰ।
ਦੇਖੋ ਜੀ, ਸਿੱਧਾ ਸਾਦਾ ਬੰਦਾ ਦੇਖੋ, ਝਾਕ ਨਾ ਤਾਂ।
ਮੈਂ ਕੰਮ ਕਰੀ ਜਾਂਦਾ, ਤੂੰ ਵਿਹਲਾ ਬੰਦਾ ਸੀ, ਕੰਮ ਕਰਨ ਵਾਲੇ ਬੰਦੇ।
ਮੈਂ ਸੁਣ ਲਾ, ਦੇਖੋ ਆਰਡਰਾਂ ਦੇ ਉਹ ਲਾਈ ਜਾਂਦਾ ਜੀ ਟਰੈਕਿੰਗ ਨੰਬਰ ਜੀ।
ਹੁਣ ਹੁਣ ਇੱਕ ਬੰਦਾ ਫੋਨ ਤੇ ਬੈਠਾ, ਦੂਜਾ ਕੰਮ ਕਰੀ ਜਾਂਦਾ, ਫਰਕ ਤਾਂ ਹੁੰਦੀ ਹੈ।
ਕਿਉਂ ਮੈਂ ਸਾਰਾ ਦਿਨ ਹੀ ਉਹ ਕੱਪੜੇ ਵੇਚੇ ਭਰਾਵਾ।
ਕਾਨੂੰਨ ਸਬੂਤ ਮੰਗਤਾ ਹੈ।
ਸਬੂਤ ਮੰਗਤਾ ਹੈ ਕੈਮਰਾ।
ਵੀਡੀਓ 'ਚ ਨਾ, ਵੀਡੀਓ 'ਚ ਕੰਮ ਮੈਂ ਕਰੀ ਜਾਂਦਾ।
ਨਾ ਤੂੰ ਕੈਮਰਾ ਲਿਆ ਕੇ ਲਾ ਦੇ, ਫਿਰ ਤੈਨੂੰ ਪਤਾ ਲੱਗ ਜੂ ਕੰਮ ਤੂੰ ਜ਼ਿਆਦਾ ਕਰਦਾ ਕਿ ਮੈਂ।
ਲਾ ਮੈਂ ਤਾਂ ਕੋਈ ਚੱਕਰ ਨਹੀਂ।
ਕਿਆ?
ਐਸਾ ਤਾਂ ਹੀ।
ਕਰ ਲਾ।
ਖੋਰ ਕੌਣ ਲੱਗੀ।
ਇਹਦੇ ਖੁਰਕ ਤਾਂ ਹੋਈ ਜਾਂਦੀ ਹੈ ਜੀ, ਪਾਰਸਲ ਵੱਧਦਾ, ਇਹਨੂੰ ਸਾਰਿਆਂ ਦੇ ਉਹ ਲਾਉਣਾ ਪੈਣਾ ਟਰੈਕਿੰਗ ਨੰਬਰ ਜਾਂ ਉਹਦੇ ਤੋਂ ਬਿਨਾਂ ਫਿਰ ਔਖਾ ਹੋ ਜਾਂਦਾ ਜੀ। ਉਹ ਡਾਕਖਾਨੇ ਵਾਲੇ ਕਹਿੰਦੇ ਉਹ ਸਾਨੂੰ ਘਰੇ ਫੜਾ ਦਿੰਦੇ ਆ ਸਲਿੱਪਾਂ ਜਿਹੀਆਂ, ਤੁਹਾਨੂੰ ਦਿਖਾਉਣੀ ਹੈ। ਉਹ ਕਹਿੰਦੇ ਵੀ ਤੁਸੀਂ ਘਰੋਂ ਲਾ ਕੇ ਲਿਆਇਆ ਕਰੋ, ਕਹਿੰਦੇ ਜੀ ਇੱਥੇ ਵੀ ਕੰਮ ਵੱਧ ਜਾਂਦਾ।
ਨਾ ਪਾਰਸਲ ਹੀ ਜਿੰਨਾ ਸਾਰਾ ਪਿਆ ਪਾਰਸਲ ਆਪਣਾ।
ਆ ਦੇਖੋ ਜੀ, ਇਹ ਸਾਨੂੰ ਡਾਕਖਾਨੇ ਵਾਲੇ ਦੇ ਦਿੰਦੇ ਆ, ਦੀਪੂ ਨੂੰ ਫੜਾ ਦਿੰਦੇ ਆ।
ਆ ਜਿੰਨਾ ਸਾਰਾ ਮਾਲ ਪਿਆ ਜੀ, ਇਹ ਪੰਜਾਬ, ਹਰਿਆਣਾ, ਹਿਮਾਚਲ, ਰਾਜਸਥਾਨ, ਉੱਥੋਂ ਦਾ ਮਾਲ ਹੈ।
ਦਿੱਲੀ ਦੇ ਵੀ ਅੱਜ ਤੇ ਸ਼ਿਮਲਾ ਦਾ ਵੀ ਆ।
ਹਾਂ, ਦਿੱਲੀ ਦਾ ਵੀ ਆ। ਦੱਸਤਾ ਤਾਂ ਮੈਂ ਹਿਮਾਚਲ, ਸ਼ਿਮਲਾ, ਹਿਮਾਚਲ ਹੀ ਕਹਤਾ, ਹਿਮਾਚਲ
ਯਾਰ ਤੂੰ ਸ਼ਿਮਲਾ ਕਹਿੰਦਾ, ਸ਼ਿਮਲਾ ਸੁਣ ਕੇ ਨਜ਼ਾਰਾ ਆ ਜਾਂਦਾ। ਇਹ ਹੁਣ ਸਾਰੇ ਪਾਰਸਲਾਂ ਦੇ ਨਾ ਜੀ ਉਹ ਟਿੱਕਾਂ ਜਿਹੀਆਂ ਲਾਊਗਾ ਇਹ ਦੀਪ ਸਿੰਘ ਐਡਵੋਕੇਟ। ਮੇਰਾ ਮੁੰਡਾ ਐਡਵੋਕੇਟ ਬਣ ਗਿਆ ਜੀ, ਮੈਂ ਬਹੁਤ ਚੌੜੀ ਹੋ ਕੇ ਕਹਿਣੀ ਆ, ਮੇਰਾ ਮੁੰਡਾ ਐਡਵੋਕੇਟ ਬਣ ਗਿਆ।
ਮਾਰ ਖੰਡਾ।
ਤੂੰ ਦਵਾਈ ਲਿਆਇਆ ਨਹੀਂ ਖੰਘ ਦੀ?
ਲੈ ਕੇ ਆਇਆ ਸੁੱਕੀ ਜੀ, ਫਿਰ ਹਟਦੀ ਨਹੀਂ ਹੁਣ ਅੱਗੇ ਨੂੰ ਘੱਟ ਆ।
ਥੋੜ੍ਹਾ ਜਿਹਾ ਮਖਿਆਲ ਚੱਟ ਲਿਆ ਕਰ ਆਦਾ ਪਾ ਕੇ, ਉਹਦੇ ਨਾਲ ਠੀਕ ਹੋ ਜਾਂਦਾ ਬੰਦਾ।
ਜੇ ਮਧੂਮੱਖੀਆਂ ਮਗਰ ਪੈ ਗਈਆਂ ਫਿਰ।
ਆਪਣੇ ਘਰੇ ਮਖਿਆਲ ਪਿਆ ਗਾ, ਮੈਂ ਤੈਨੂੰ ਮਧੂਮੱਖੀਆਂ ਕੋਲੇ ਜਾਣ ਨੂੰ ਕਦੋਂ ਕਿਹਾ, ਉਹ ਲੜਾਈ ਭਾਲਦਾ ਰਹਿੰਦਾ। ਚਲੋ ਜੀ, ਹੁਣ ਆਪਾਂ ਗੱਲ ਕਰ ਲਈਏ ਦੀਪੂ ਨਾਲ, ਬਹੁਤ ਚੌੜ ਕਰ ਲਈ। ਕਹਿੰਦੇ ਜਿੱਥੇ ਰੱਬ ਰੱਖਦਾ ਉੱਥੇ ਰਹਿਣਾ ਪੈਂਦਾ, 100% ਸੱਚ ਹੈ। ਰੱਬ 'ਤੇ ਕਿਸੇ ਦਾ ਜ਼ੋਰ ਨਹੀਂ ਚੱਲਦਾ, ਕਿਸੇ ਦਾ ਵੀ ਨਹੀਂ ਚੱਲਦਾ, ਨਾ ਮੇਰਾ ਨਾ ਤੁਹਾਡਾ, ਹੈ ਨਾ। ਸੋਚਦੇ ਆਪਾਂ ਕੀ ਆ ਜ਼ਿੰਦਗੀ 'ਚ, ਹੁੰਦਾ ਕੀ ਹੈ, ਆਪਾਂ ਨੂੰ ਖੁਦ ਨੂੰ ਨਹੀਂ ਪਤਾ ਵੀ ਆਪਾਂ ਕੀ ਸੋਚੀ ਜਾਂਦੇ ਹਾਂ, ਕੀ ਆਪਣੇ ਨਾਲ ਹੋਣਾ ਰੱਬ ਜਾਣਦਾ। ਸੋ ਮੈਂ ਤਾਂ ਇਹ ਕਹਿਣੀ ਆ ਜੀ, ਜ਼ਿੰਦਗੀ ਬਹੁਤ ਜ਼ਿਆਦਾ ਛੋਟੀ ਹੋ ਚੱਲੀ ਆ ਹੁਣ ਲੋਕਾਂ ਦੀ।
100 ਰੁਪਿਆ ਕਮਾਉਣੇ ਹੋ, ਆਪਦਾ 30 40 ਜੋੜੋ, ਬਾਕੀ ਨਜ਼ਾਰੇ ਲਓ, ਬਾਕੀ ਖਾਓ। ਜਿੰਨਾ ਜੋੜੋਗੇ ਕਰਨਾ ਕੀ ਕੰਮ ਤੁਹਾਡੇ, ਪੈਸਾ ਨਹੀਂ ਆਉਣਾ, ਨਜ਼ਾਰੇ ਲਓ। ਜਿੱਦੇ ਜਾਣਾ ਦੁਨੀਆ ਤੇ ਐਂ ਕਹਿਣ ਜੋਗੇ ਹੋਈਏ, ਰੱਬ ਨੂੰ ਕਹਿਣ ਜੋਗੀ ਹਾਂਜੀ ਕਿ ਰੱਬਾ ਹੁਣ ਅਸੀਂ ਤਿਆਰ ਆ, ਅਸੀਂ ਆਪਦੇ ਸ਼ੌਂਕ ਪੂਰੇ ਕਰ ਲਏ, ਹੁਣ ਸਾਨੂੰ ਕੋਈ ਦੁੱਖ ਨਹੀਂ ਹੈ ਕਿ ਅਸੀਂ ਆਹ ਨਹੀਂ ਕੀਤਾ। ਆਪਦੇ ਸ਼ੌਂਕ ਪੂਰੇ ਕਰੋ ਬਸ। ਐਂ ਆ, ਜਾਣ ਲੱਗੇ ਤੁਹਾਨੂੰ ਕੋਈ ਪਛਤਾਵਾ ਨਹੀਂ ਹੋਣਾ ਚਾਹੀਦਾ ਕਿ ਮੇਰਾ ਆਹ ਕੰਮ ਰਹਿ ਗਿਆ, ਆਹ ਕੰਮ ਰਹਿ ਗਿਆ। ਠੀਕ ਹੈ ਜੀ, ਆਪਦੀ ਲਾਈਫ ਨੂੰ ਇੰਜੋਏ ਕਰੋ, ਮੌਜਾਂ ਕਰੋ, ਮੌਜਾਂ।
ਇਹਦਾ ਕਹਿਣ ਦਾ ਮਤਲਬ ਇਹ ਹੈ ਜੀ ਵੀ ਜੇ ਆਪਾਂ 100 ਰੁਪਈਆ 100 ਰੁਪਈਆ ਕਮਾਉਣੇ ਆ ਤਾਂ ਉਹਦੇ ਵਿੱਚੋਂ 20-30 ਖਾਇਆ ਜ਼ਰੂਰ ਕਰੋ, ਵੀ ਖਾਵਾਂਗੇ ਤਾਂ ਸਿਹਤ ਰਹੂ ਤਾਂ ਕੰਮ ਕਰਾਂਗੇ, ਨਹੀਂ ਤਾਂ ਦੇਖੋ ਜੀ ਤੁਹਾਨੂੰ ਪਤਾ ਹੀ ਹੈ। ਕਿਉਂਕਿ ਹੁਣ ਸਾਡੇ ਇੱਥੇ ਮੌੜ ਮੰਡੀ ਨਾ ਦੀ ਛੋਲਿਆਂ ਦਾ ਸੂਪ ਬਣਨ ਲੱਗ ਗਿਆ, ਬਹੁਤ ਵਧੀਆ। ਇੱਕ ਛੋਲਿਆਂ ਦਾ ਬਣਾਉਂਦੇ ਦੀਪੂ, ਹੋਰ ਕਾਹਦਾ ਬਣਾਉਂਦੇ ਆ ਉਹ?
ਛੋਲੇ ਮਿਕਸ ਟਮਾਟੋ,
ਇੱਕ ਮਿਕਸ ਹੈ ਨਾ, ਇੱਕ ਟਮਾਟੋ ਸੂਪ ਬਣਾਉਂਦਾ ਜੀ ਉਹ ਬਾਬਾ ਬਣਾਉਂਦਾ ਸੂਪ ਹੈਂ, ਪੂਰਾ ਬਿਰਧ ਬਾਬਾ ਜੀ, ਮੈਨੂੰ ਲੱਗਦਾ ਹੋਊਗਾ ਦੀਪੂ ਹੋਣਾ 70-80 ਦਾ ਤਾਂ ਹੈਗਾ ਹਨਾ, 70-80 ਸਾਲ ਦਾ ਬਾਬਾ ਜੀ।
ਬਿਰਧ, ਪੂਰਾ ਬਿਰਧ, ਆਪਦੇ ਹੱਥੀਂ ਸਾਰਾ ਕੁਛ ਕਰਦਾ
ਚਨਿਆਂ ਦਾ ਸੂਪ ਬਣਾਉਂਦਾ, ਟਮਾਟਰ ਦਾ ਸੂਪ ਅਤੇ ਮਿਕਸ ਸੂਪ।
ਆਪ।
ਵੈਜੀਟੇਬਲ ਦਾ ਸੂਪ ਹੁੰਦਾ ਦੀਪੂ ਕਿ ਛੋਲੇ ਤੇ ਟਮਾਟਰਾਂ ਦਾ ਹੁੰਦਾ?
ਨਾ ਨਾ, ਬਸ ਛੋਲੇ ਟਮਾਟਰ।
ਅੱਛਾ, ਇੰਨਾ ਸਵਾਦ ਬਣਾਉਂਦਾ ਜੀ, ਛੱਡ ਦਿਓ ਗੱਲਾਂ, ਦੇਸੀ ਤਰੀਕੇ ਨਾਲ। ਕਹਿੰਦਾ ਭਾਈ ਸਾਰੀ ਰਾਤ ਛੋਲੇ ਭਿੱਜੇ ਰਹਿੰਦੇ ਆ ਤੇ ਸਦੇਹਾ ਅਸੀਂ ਹਾਰੇ 'ਚ ਧਰਦੇ ਆ, ਫਿਰ ਉਹ ਉਬਲਦੇ ਆ। ਦੇਖ ਲਾ, ਬੜੀ ਮਿਹਨਤ ਕਰਦਾ। ਕਿਸੇ ਨਾ ਕਿਸੇ ਦਿਨ ਤੁਹਾਨੂੰ ਵੀਡੀਓ ਬਣਾ ਕੇ ਜ਼ਰੂਰ ਦਿਖਾਵਾਂਗੇ ਜੀ। ਮੈਂ ਬਿਰਧ ਬਾਬਾ ਵਿਚਾਰਾ।
ਬਾਬੇ ਨੇ ਵੀ ਕਿਹਾ, ਕਹਿੰਦਾ ਭਾਵੇਂ ਘਰੇ ਆ ਕੇ ਦੇਖ ਲਓ, ਕਹਿੰਦਾ ਇੰਨੀ ਸਫਾਈ ਰੱਖਦਾ ਕਹਿੰਦਾ ਮੈਂ।
ਹਾਂ, ਸਾਨੂੰ ਕਹਿੰਦਾ ਭਾਈ ਭਾਵੇਂ ਘਰੇ ਆ ਕੇ ਦੇਖ ਲਓ, ਕਹਿੰਦਾ ਮੈਂ ਫੁੱਲ ਸਫਾਈ ਰੱਖਦਾ, ਗੰਦ ਮੰਦ ਨਹੀਂ ਮੈਂ ਲੋਕਾਂ ਨੂੰ ਖਵਾਉਂਦਾ। ਕਹਿੰਦਾ ਮੈਂ ਰੱਬ ਨੂੰ ਜਾਨ ਦੇਣੀ ਆ ਤੇ ਮੈਂ ਧੋਖਾ ਕਰਕੇ ਲੋਕਾਂ ਨਾਲ ਕਹਿੰਦਾ ਮੈਂ ਦੁਖੀ ਹੋ ਕੇ ਨਹੀਂ ਮਰਨਾ ਚਾਹੁੰਦਾ। ਤੁਸੀਂ ਦੇਖੋ ਜੇ ਸਾਫ਼ ਦਿਲ ਦਾ ਤੇ ਨੇਕ ਬੰਦਾ ਹਨਾ ਜੀ, ਤਾਂ ਦੇਖ ਲਓ 80 ਸਾਲ ਦੀ ਉਮਰ 'ਚ ਵੀ ਦੇਖ ਲਾ ਉਹ।
ਸੂਪ ਸਾਡੀ ਮੰਡੀ 'ਚ ਹੋਰ ਵੀ ਲਾਉਂਦੇ ਆ, ਜਿਹੜੇ ਪਰਦੇਸੀ ਉਹ ਵੀ ਬਣਾਉਂਦੇ ਆ, ਪਰ ਸਾਰੇ ਲੋਕ ਬਾਬੇ ਕੋਲ ਆ ਕੇ ਪੀਂਦੇ ਆ।
ਮਤਲਬ ਬਾਬਾ ਅੰਮ੍ਰਿਤਧਾਰੀ ਨਹੀਂ ਹੈਗਾ?
ਅੰਮ੍ਰਿਤਧਾਰੀ ਬਾਬਾ।
ਬਾਬੇ ਦਾ ਅੰਮ੍ਰਿਤ ਛਕਿਆ ਹੋਇਆ ਜੀ। ਤੇ ਬਾਬਾ ਇੰਨੀ ਸਫਾਈ ਨਾਲ ਜੂਸ ਇੰਨੇ, ਦੀਪੂ ਇੱਕ ਹੋਰ ਸੂਪ ਦੇ ਵਿੱਚ ਬਾਬਾ ਕੀ ਪਾਉਂਦਾ, ਉਹ ਆਪ ਬਣਾਉਂਦਾ, ਉਹ ਮੁੱਲ ਨਹੀਂ ਲੈਂਦਾ, ਆਪ ਬਣਾਉਂਦਾ ਉਹ ਪੀਸਾਂ ਜਿਹਿਆਂ ਦੇ।
ਉਹ ਪੀਸਾਂ ਦੇ ਪਤਾ ਨਹੀਂ ਕੀ ਬਣਾਉਂਦਾ ਜੀ, ਮੈਂ ਰਸੇ ਨਹੀਂ ਹੁੰਦੇ, ਰਸੇ ਰਸੇ ਵਾਂਗੂ ਕੁਰਕੁਰੇ ਹੁੰਦੇ, ਪਰ ਨਮਕੀਨ ਹੁੰਦੇ ਆ ਉਹ।
ਪੀਸਾਂ ਦੇ ਬਣਾਉਂਦਾ ਜੀ, ਨਿੱਕੇ ਨਿੱਕੇ ਕੁਰਕੁਰੇ ਜਿਹੇ ਉਹ।
ਮੈਂ ਟਰਾਈ ਕੀਤਾ, ਮੈਥੋਂ ਬਣੇ ਨਹੀਂ।
ਵਿੱਚ ਪਾਉਂਦਾ ਜੀ ਸੂਪ ਦੇ ਬਾਬਾ।
ਦੇਸੀ ਘਿਓ ਦੇ ਬਣਾਉਂਦਾ।
ਦੇਸੀ ਘਿਓ ਵਾਲੇ ਇੰਨੇ ਸਵਾਦ ਆ। ਕੋਈ ਵੀ ਬੰਦਾ ਮੌੜ ਮੰਡੀ ਆਇਆ ਨਾ, ਤੁਹਾਨੂੰ ਅਸੀਂ ਵੀਡੀਓ ਬਣਾ ਕੇ ਬਾਬੇ ਦੀ ਜ਼ਰੂਰ ਪਾਵਾਂਗੇ। ਉਹਦੇ ਕੋਲ ਤੁਸੀਂ ਉਹੋ ਜਿਹਾ ਸੂਪ ਨਾ
ਜੇ ਕੋਈ ਬੰਦਾ ਆਹ ਦੇਖ ਲਓ, ਆਹ ਮੰਮੀ ਦੀ ਗੱਲ ਸੁਣ ਲਓ, ਕਹਿੰਦੀ ਜੇ ਕੋਈ ਬੰਦਾ ਮੌੜ ਆਇਆ, ਆਪਾਂ ਨੂੰ ਵੀਡੀਓ ਜ਼ਰੂਰ ਦਿਖਾਵਾਂ, ਖਵਾਵਾਂਗੇ, ਸਿੱਧਾ ਕਹੋ।
ਹਾਂ, ਭੁੱਲ ਜਾਈਦਾ ਕਈ ਵਾਰੀ। ਮੈਂ ਸੀਰੀਅਸ ਕਹਿਣੀ ਆ ਜੀ, ਤੁਸੀਂ ਇਹੋ ਜਿਹਾ ਸੂਪ ਕਦੇ ਜ਼ਿੰਦਗੀ 'ਚ ਨਹੀਂ ਪੀਤਾ ਹੋਣਾ ਜਿਹੜਾ ਉਹ ਬਜ਼ੁਰਗ ਬਣਾਉਂਦੇ ਆ। 80 ਸਾਲ ਦੇ ਬਜ਼ੁਰਗ, ਉਹਦੀ ਵੀਡੀਓ ਬਣਾ ਕੇ ਪਾਵਾਂਗੇ।
ਚੰਡੀਗੜ੍ਹ 'ਚ ਵੀ ਅਸੀਂ ਟਰਾਈ ਕਰਕੇ ਦੇਖਿਆ।
ਅਸੀਂ ਚੰਡੀਗੜ੍ਹ ਕਿੱਥੇ ਵੀ ਗਏ, ਅਸੀਂ ਸੂਪ ਪੀ ਪੀ ਦੇਖਿਆ, ਚੰਗੇ ਹੋਟਲ 'ਚ ਵੀ ਖਾ ਕੇ ਪੀ ਕੇ ਦੇਖ ਲਿਆ, ਪਰ ਬਾਬੇ ਵਰਗਾ। ਨਾਲੇ ਰੇਟ ਜੈਨੂਅਨ ਜਿਹਾ ਨਾ, 60 ਰੁਪਏ।
60।
60 ਰੁਪਏ।
ਪਹਿਲਾਂ 50 ਸੀਗਾ, ਹੁਣ 60।
ਪਹਿਲਾਂ ਪਰ 50 'ਚ ਦਿੰਦਾ ਸੀ ਵਿਚਾਰਾ, ਐਤਕੀ ਤਾਂ 60 ਹੈ। ਚਨਾ ਇੰਨੇ ਚਨੇ ਪਾਉਂਦਾ ਜੀ, ਵਧੀਆ ਖੁੱਲ੍ਹੀ ਪਲੇਟ ਭਰ ਕੇ ਦਿੰਦਾ, ਐ ਨਹੀਂ ਹੈਗਾ ਵੀ ਥੋੜ੍ਹਾ ਜਿਹਾ ਸੂਪ ਦੇ ਦੂਗਾ। ਤੇ ਟਮਾਟਰਾਂ ਦਾ ਸੂਪ ਮੈਨੂੰ ਲੱਗਦਾ 60 ਕੁ ਰੁਪਏ ਸਾਰੇ, ਹੈ ਨਾ ਦੀਪੂ?
ਹਾਂ।
ਤੇ ਗਰਮੀ 'ਚ ਕੀ ਵੇਚਦਾ ਦੀਪੂ ਇਹ?
ਕੁਲਫੀ।
ਗਰਮੀ 'ਚ ਵਿਚਾਰਾ ਕੁਲਫੀ ਵੇਚਦਾ ਬਈ, ਬਜ਼ੁਰਗ ਬਾਹਲੀ ਮਿਹਨਤ ਆਪ ਕੁਲਫੀ ਬਣਾਉਂਦਾ।
ਕੁਲਫੀ ਵੀ ਆਪ ਬਣਾਉਂਦਾ, ਬਾਹਰੋਂ ਨਹੀਂ ਲੈ ਕੇ।
ਕਦੇ ਕਹਿੰਦਾ ਭਾਈ ਮੇਰਾ ਸਿਰ ਨਹੀਂ ਦੁਖਿਆ, ਕਹਿੰਦਾ ਮੈਂ ਮਿਹਨਤ ਦੀ ਕਮਾਈ ਕਰਕੇ ਖਾਨਾ, ਨਾ ਹੀ ਮੈਂ ਅਮੀਰ ਆ ਨਾ ਮੈਂ ਗਰੀਬ ਆ। ਬਾਬੇ ਦਾ ਮੁੰਡਾ ਮੈਨੂੰ ਲੱਗਦਾ ਉਹ ਲਾਉਂਦਾ ਕੁਲਚੇ ਦੀ ਕਾਹਦੀ?
ਕੁਲਚੇ।
ਬਰਗਰ।
ਕੁਲਚੇ, ਬਰਗਰ।
ਬਰਗਰ ਕੁਲਚੇ ਜੇ। ਕਹਿੰਦਾ ਭਾਈ ਮੈਂ ਮਿਹਨਤ ਤਾਂ ਕਰਦਾ, ਕਹਿੰਦਾ ਮੇਰਾ ਜੀਅ ਨਹੀਂ ਲੱਗਦਾ ਘਰੇ, ਕਹਿੰਦਾ ਮੈਂ ਬਰਾਬਰ ਰੇਹੜੀ ਉਹਦੇ ਮੁੰਡੇ ਦੀ ਹੁੰਦੀ ਆ ਉਹਦੀ ਆ। ਮੈਂ ਦਿਖਾਉਂਗੀ ਜੀ ਤੁਹਾਨੂੰ ਵੀਡੀਓ 'ਚ। ਸੋ ਸਾਡੀ ਵੀਡੀਓ ਲੰਬੀ ਹੋ ਚੱਲੀ ਆ ਜੀ, ਤੇ ਹਜੇ ਅਸੀਂ ਪਾਰਸਲ ਸਾਡੇ ਹੋਰ ਵੀ ਪਏ ਆ, ਹੋਰ ਵੀ ਮੈਸੇਜ ਆਏ ਪਏ ਹੋਣਗੇ, ਉਹ ਵੀ ਦੇਖਣੇ ਅਸੀਂ। ਸੋ ਅਸੀਂ ਛੋਟੀ ਜਿਹੀ ਵੀਡੀਓ ਤਾਂ ਬਣਾ ਕੇ ਪਾਈ ਹੈ, ਫਿਰ ਮੇਰੀਆਂ ਭੈਣਾਂ ਰੁੱਸ ਜਾਂਦੀਆਂ ਵੀ ਤੁਸੀਂ ਵੀਡੀਓ ਨਹੀਂ ਪਾਈ, ਤੁਸੀਂ ਦੇਖਦੇ ਤਾਂ ਹੈ ਨਹੀਂ ਜੀ। ਸਾਰਾ 500-600 ਬੰਦਾ ਮੇਰੀ ਵੀਡੀਓ ਦੇਖਦਾ ਵਿਚਾਰੀ ਦੀ। ਐ ਨਾ ਕਰੋ ਜੀ, ਤੁਸੀਂ ਸਾਡੀਆਂ ਵੀਡੀਓ ਦੇਖਿਆ ਕਰੋ। ਕਿੰਨੇ ਤੁਸੀਂ ਐਂ ਦੇਖ ਲਓ, ਅਸੀਂ ਹਜੇ ਹੁਣ ਰੋਟੀ ਖਾ ਕੇ ਹਟੇ ਆ, ਹਜੇ ਸਾਨੂੰ ਲੱਗ ਜਾਣੇ 2 ਘੰਟੇ ਮੌਜ ਨਾਲ ਪਾਰਸਲਾਂ ਤੇ। ਐਡਰੈਸ ਵੀ ਚੈੱਕ ਕਰਦੇ ਹਾਂ ਵੀ ਕਿਸੇ ਦਾ ਮੋਬਾਈਲ ਨੰਬਰ ਗਲਤ ਪੈ ਗਿਆ, ਐਡਰੈਸ ਪੈ ਗਿਆ, ਪੰਗਾ ਪੈ ਜਾਊਗਾ, ਪੈਸੇ ਆਪਦੇ ਸਿਰ।
ਕੁਛ ਆਪਾਂ ਸੁਬਾਹ ਲਾ ਕੇ ਆਏ ਪਾਰਸਲ ਜੀ, ਕੁਛ ਆਪਣੇ ਆਪ ਜਿਹੜੇ ਕੱਲ੍ਹ ਲਾਉਣੇ ਆ।
ਸੁੱਖ ਨਾਲ ਗੁਰੂ ਰਾਮਦਾਸ ਦੀ ਕਿਰਪਾ, ਆਪਣੇ ਡੇਲੀ ਪਾਰਸਲ ਜਾਂਦੇ ਜੀ, ਸਾਡਾ ਆਨਲਾਈਨ ਦਾ ਕੰਮ ਹੈ। ਤੇ ਤੁਹਾਡੇ ਵਰਗੇ ਭੈਣ ਭਰਾਵਾਂ ਨੇ ਸਾਡਾ ਇੰਨਾ ਕੁ ਸਾਥ ਦਿੱਤਾ ਵੀ ਅਸੀਂ ਆਪਦੀ ਮਿਹਨਤ ਕਰਕੇ ਇੰਡੀਆ 'ਚ ਖਾਈ ਜਾਂਦੇ ਹਾਂ। ਅਸੀਂ ਬਾਹਰ ਜਾ ਕੇ ਰਾਜੀ ਨਹੀਂ ਸੀ, ਨਾ ਮੈਂ ਮੁੰਡੇ ਨੂੰ ਭੇਜ ਕੇ ਰਾਜੀ ਸੀ, ਨਾ ਕੁੜੀ ਨੂੰ। ਮਹਾਰਾਜ ਨੇ ਸਾਡੀ ਸੁਣ ਲਈ।
ਕੁੜੀ ਜੌਬ ਕਰੀ ਜਾਂਦੀ ਹੈ, ਦੀਪੂ ਵਕੀਲ ਬਣ ਗਿਆ, ਮੈਂ ਕੱਪੜਾ ਵੇਚੀ ਜਾਂਦੀ ਹਾਂ। ਮੇਰਾ ਢਿੱਡੋਂ ਬਾਹਰ ਜਾਣ ਤੇ ਇਰਾਦਾ ਨਹੀਂ ਸੀ, ਮਹਾਰਾਜ ਨੇ ਮੇਰੀ ਦਿਲ ਦੀ ਇੱਛਾ ਪੂਰੀ ਕਰਤੀ। ਮੈਂ ਇੱਕੋ ਹੀ ਗੱਲ ਕਹਿੰਦੀ ਹੁੰਦੀ, ਸੱਚੇ ਪਾਤਸ਼ਾਹ ਵਾਹਿਗੁਰੂ ਮੈਨੂੰ ਆਪਦੇ ਤੋਂ ਦੂਰ ਨਾ ਕਰੀ। ਵੀ ਸਾਡੇ ਪੰਜਾਬ ਦੀ ਧਰਤੀ ਤੇ ਹਰਿਮੰਦਰ ਸਾਹਿਬ, ਪਟਿਆਲੇ ਦੁੱਖ ਨਿਵਾਰਨ ਗੁਰਦੁਆਰਾ ਤੇ ਤਖਤ ਦਮਦਮਾ ਸਾਹਿਬ, ਸੱਚੀ ਮੈਨੂੰ ਐ ਹੁੰਦਾ ਵੀ ਮੈਂ ਜਾ ਕੇ ਢਿੱਡੋਂ ਰਾਜੀ ਨਹੀਂ ਸੀ, ਮੈਂ ਆਪਦੇ ਗੁਰੂ ਪੀਰਾਂ ਨਾਲ ਜੁੜ ਕੇ ਰਹਿੰਦੀ ਸੀ। ਸੋ ਵੀਡੀਓ 'ਚ ਕੋਈ ਵੀ ਕਮੀ ਲੱਗੀ ਤਾਂ ਅਸੀਂ ਸੌਰੀ ਚਾਹੁੰਦੇ ਹਾਂ ਮਾਂ ਪੁੱਤ ਜੀ। ਆਪ ਸਭ ਨੂੰ ਮੇਰੇ ਵੱਲੋਂ ਤੇ ਮੇਰੇ ਪੁੱਤਰ ਮਹਿਕਦੀਪ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ।